ਮੈਂ ਤਾਰੀਫ ਕਰਨੀ ਚਾਹੂਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਪੰਜਾਬ ਦੇ ਮਾਨ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਸਰਕਾਰ ਚੱਲ ਰਹੀ ਹੈ ਜਿਸ ਦਿਨ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਹਰ ਵਰਗ ਨੂੰ ਹਰ ਵਰਗ ਦੇ ਖੁਸ਼ਹਾਲੀ ਦੇ ਲਈ ਕੰਮ ਕਰਾਂਗੇ ਔਰ ਖਾਸ ਤੌਰ ਤੇ ਸਾਡੇ ਸ਼ਹਿਰਾਂ ਦਾ ਤੇ ਪਿੰਡਾਂ ਦਾ ਜਿਹੜਾ ਵਿਕਾਸ ਹੈ ਉਹ ਬੜੇ ਵੱਡੇ ਸਟਰ ਦੇ ਉੱਤੇ ਕਰਾਵਾਂਗੇ ਉਸੇ ਦੇ ਚੱਲਦੇ ਹੋਏ ਅੱਜ ਸਪੈਸ਼ਲ ਮੈਂ ਜਿੱਥੇ ਪਹਿਲਾਂ ਆਪਣੇ ਹਲਕੇ ਖੰਨੇ ਦੀ ਗੱਲ ਕਰਾਂ ਜਿਸ ਹਲਕੇ ਤੋਂ ਮੈਂ ਜਿੱਤ ਕੇ ਆਇਆ ਹ ਬਹੁਤ ਵੱਡਾ ਦਿਨ ਅੱਜ ਕਿ ਬਹੁਤ ਵੱਡੀ ਅਨਾਉਂਸਮੈਂਟ ਜਿਹੜੀ ਅੱਜ ਖੰਨੇ ਦੇ ਲਈ ਮੈਂ ਕਰਨ ਜਾ ਰਿਹਾ ਹਾਂ ਉਹਦੇ ਵਿੱਚ ਇਹ ਹੈ ਕਿ ਸਾਡੇ ਟੋਟਲ ਖੰਨੇ ਹਲਕੇ ਦੇ 30 ਪਿੰਡ ਟੋਟਲ ਸਟਾਰਟ ਪਿੰਡ ਨੇ ਸਟਾਰਟ ਪਿੰਡਾਂ ਦੇ ਵਿੱਚੋਂ ਸਾਡੇ ਖੰਨੇ ਹਲਕੇ ਦੇ 30 ਪਿੰਡਾਂ ਦੇ ਵਿੱਚ ਬੜੇ ਟਾਪ ਕੁਆਲਿਟੀ ਦੇ ਮਾਡਲ ਪਲੇਗ੍ਰਾਉਂਡਸ ਬਣਨ ਜਾ ਰਹੇ 30 ਪਿੰਡਾਂ ਦੇ ਵਿੱਚ ਸਟਾਰਟ ਪਿੰਡਾਂ ਚੋਂ 30 ਪਿੰਡਾਂ ਦੇ ਵਿੱਚ ਬੜੇ ਵੱਡੇ ਸਟਾਰ ਦੇ ਉੱਤੇ ਮਾਡਲ ਪਲੇਗ੍ਰਾਉਂਡਸ ਬਣਨ ਜਾ ਰਹੇ ਜਿਨ੍ਹਾਂ ਦਾ ਵੇਰਵਾ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਬਾਦਲਾ ਉੱਚਾ ਇਹਦਾ ਰਕਬਾ ਜਿਹੜਾ ਜਿਹਦੇ ਚ ਪਲੇਗ੍ਰਾਉਂਡ ਬੰਨਣਾ 2.15 ਏਕੜ ਬੂਥਗੜ੍ਹ 1.54 ਏਕੜ ਗੋ 1.45 ਏਕੜ ਮਲਕਪੁਰ 1.5 ਏਕੜ ਮਾਨਕ ਮਾਜਰਾ 1.85 ਏਕੜ ਸਹੈਪੁਰਾ 1.30 ਏਕੜ ਭਮੱਦੀ 1.75 ਏਕੜ ਚਕੋਹੀ 1.85 ਏਕੜ ਇਕਲਾਹੀ 1.31 ਏਕੜ ਕੰਮਾ 0.95 ਏਕੜ ਦਹੜੂ 2.50 ਏਕੜ 2 ਏਕੜ ਫੈਜਗੜ 1.50 ਏਕੜ 1.5 ਏਕੜ ਕਿਸ਼ਨਪੁਰ 1.6 ਏਕੜ ਪੰਜ ਰੁੱਖਾ 1 ਏਕੜ ਤੁਰਮਰੀ 0.35 ਏਕੜ ਬੀਬੀਪੁਰ 2.99 ਏਕੜ ਗੰਡੂਆਂ 1.95 ਏਕੜ ਕੌੜੀ 0.5 ਏਕੜ ਕਿਸ਼ਨਗੜ 1.90 ਏਕੜ ਲਲਹੇੜੀ 1.13 ਏਕੜ ਲੇਬੜਾ 1.6 ਏਕੜ ਮਹਿੰਦੀਪੁਰ 1.50 ਏਕੜ ਜਸਪਾਲੋਂ 2.50 ਏਕੜ 2 ਏਕੜ ਫਤੇਪੁਰ 0.75 ਏਕੜ ਰਾਜੇਵਾਲ 1.65 ਏਕੜ ਰੋਣੋ ਖੁਰਦ 1.80 ਏਕੜ ਈਸਰੂ 4 ਏਕੜ ਨਸਰਾਲੀ 4.10 ਏਕੜ ਤੇ ਖਟੜਾ 2.50 ਏਕੜ ਭਾਵ 2.5 ਏਕੜ ਇਹ ਜਿਹੜੇ ਪਲੇਗਰਾਉਂਡ 30 ਪਲੇਗਰਾਉਂਡ ਨੇ ਐਸੇ ਬਾ ਕਮਾਲ ਪਲੇਗਰਾਉਂਡ ਮਾਨ ਸਰਕਾਰ ਬਣਾਉਣ ਜਾ ਰਹੀ ਹੈ ਕਿ ਇਹ ਪਲੇਗਰਾਉਂਡਾਂ ਦੇ ਵਿੱਚ ਕਿਸੇ ਪਲੇਗਰਾਉਂਡ ਚ ਬਾਸਕਟਬਾਲ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਵਾਲੀਬਾਲ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਹੌਕੀ ਦਾ ਕੋਰਟ ਬਣਨ ਜਾ ਰਿਹਾ ਕਿਸੇ ਪਲੇਗਰਾਉਂਡ ਦੇ ਵਿੱਚ ਕ੍ਰਿਕਟ ਦਾ ਕੋਰਟ ਬਣਨ ਜਾ ਰਿਹਾ ਐਦਾਂ ਕਰਕੇ ਵੱਖ-ਵੱਖ ਗੇਮਾਂ ਦੇ ਇਹ ਪਲੇਗਰਾਉਂਡ ਬਣਦੇ ਨੇ ਔਰ 6 ਮਹੀਨਿਆਂ ਦੇ ਵਿੱਚ ਵਿੱਚ ਇਹ ਬਣ ਕੇ ਟੋਟਲ ਕੰਪਲੀਟ ਹੋਣੇ ਨੇ ਔਰ ਇਹਨਾਂ ਪਲੇਗਰਾਉਂਡਸ ਦੇ ਵਿੱਚ ਜਿਮ ਵੀ ਲੱਗਣਗੇ ਓਪਨ ਜਿਮ ਲੱਗਣਗੇ ਜਿਹਦੇ ਵਿੱਚ ਸਾਡੀਆਂ ਬਜ਼ੁਰਗ ਮਾਤਾਵਾਂ ਭੈਣਾਂ ਤੇ ਸਾਡੇ ਬਜ਼ੁਰਗ ਆ ਕੇ ਉੱਥੇ ਆਪਣਾ ਸੈਰ ਵੀ ਕਰ ਸਕਦੇ ਹੋਣਗੇ ਕਿ ਨਾਲ ਆਪਣੀ ਸਿਹਤ ਦਾ ਧਿਆਨ ਰੱਖਦੇ ਹੋਏ ਐਕਸਰਸਾਈਜ਼ ਕਰ ਸਕਦੇ ਹੋਣਗੇ ਇਸ ਦੇ ਨਾਲ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਕੀ ਸੀ ਅੱਜ ਪੰਜਾਬ ਨੂੰ ਸਭ ਤੋਂ ਵੱਡੀ ਜ਼ਰੂਰਤ ਸੀ ਅਸੀਂ ਆਪਣੀ ਨੌਜਵਾਨੀ ਨੂੰ ਬਚਾਉਣ ਦੇ ਲਈ ਨੌਜਵਾਨੀ ਨੂੰ ਮਾੜੀਆਂ ਲਾਹਤਾਂ ਤੋਂ ਬਚਾ ਕੇ ਰੱਖਣ ਲਈ ਉਹਨਾਂ ਨੂੰ ਮੂੜਾ ਕੱਟ ਕੇ ਆਪਣੇ ਸਪੋਰਟਸ ਕੰਨੀ ਨੂੰ ਲੈ ਕੇ ਆਈਏ ਖੇਡਾਂ ਕੰਨੀ ਨੂੰ ਲੈ ਕੇ ਆਈਏ ਉਸ ਤੇ ਚੱਲਦੇ ਮਾਨ ਸਰਕਾਰ ਨੇ ਬਹੁਤ ਵੱਡਾ ਫੈਸਲਾ ਲੱਤਾ ਜਿਹਦੇ ਚੱਲਦੇ ਹੋਏ ਮੈਨੂੰ ਇਹ ਵੀ ਦੱਸਣ ਦੇ ਵਿੱਚ ਬੜੀ ਅੱਜ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ ਪੂਰੇ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚ 3117 ਪਲੇਗਰਾਉਂਡ ਜਿਹੜੀ ਕਿ ਆਪਣੇ ਆਪ ਦੇ ਵਿੱਚ ਬੜਾ ਬੈਂਚਮਾਰਕ ਫੈਸਲਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਫੈਸਲਾ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਚ ਚੱਲਦੀ ਪਾਰਟੀ ਦਾ ਫੈਸਲਾ ਹੈ ਕਿ 3117 ਪਲੇਗਰਾਉਂਡ ਪੂਰੇ ਪੰਜਾਬ ਦੇ ਅੰਦਰ ਬਣਨ ਜਾ ਰਹੇ ਨੇ ਜਿਨ੍ਹਾਂ ਦੇ ਵੇਰਵੇ ਇਸ ਤਰੀਕੇ ਦੇ ਨਾਲ ਨੇ ਜ਼ਿਲ੍ਹਾਵਾਰ ਅੰਮ੍ਰਿਤਸਰ ਦੇ ਵਿੱਚ 194 ਪਲੇਗਰਾਉਂਡ ਬਰਨਾਲੇ ਦੇ ਵਿੱਚ 94 ਪਲੇਗਰਾਉਂਡ ਬਠਿੰਡੇ ਦੇ ਵਿੱਚ 186 ਪਲੇਗਰਾਉਂਡ ਫਰੀਦਕੋਟ ਦੇ ਵਿੱਚ 91 ਪਲੇਗਰਾਉਂਡ ਫਤਿਹਗੜ ਸਾਹਿਬ ਚ 93 ਪਲੇਗਰਾਉਂਡ ਫਾਜ਼ਲਕਾ ਦੇ ਵਿੱਚ 123 ਪਲੇਗ੍ਰਾਉਂਡ ਫਿਰੋਜ਼ਪੁਰ ਦੇ ਵਿੱਚ 121 ਪਲੇਗ੍ਰਾਉਂਡ ਗੁਰਦਾਸਪੁਰ ਦੇ ਵਿੱਚ 198 ਪਲੇਗ੍ਰਾਉਂਡ ਹੁਸ਼ਿਆਰਪੁਰ ਦੇ ਵਿੱਚ 202 ਪਲੇਗ੍ਰਾਉਂਡ ਜਲੰਧਰ ਦੇ ਵਿੱਚ 168 ਪਲੇਗ੍ਰਾਉਂਡ ਕਪੂਰਥਲਾ ਦੇ ਵਿੱਚ 107 ਪਲੇਗ੍ਰਾਉਂਡ ਲੁਧਿਆਣਾ ਦੇ ਵਿੱਚ 257 ਪਲੇਗ੍ਰਾਉਂਡ ਮਲੇਰਕੋਟਲਾ ਦੇ ਵਿੱਚ 57 ਪਲੇਗ੍ਰਾਉਂਡ ਮਾਨਸਾ ਦੇ ਵਿੱਚ 119 ਪਲੇਗ੍ਰਾਉਂਡ ਮੋਗਾ ਦੇ ਵਿੱਚ 144 ਪਲੇਗ੍ਰਾਉਂਡ ਪਠਾਨਕੋਟ ਚ 58 ਪਲੇਗ੍ਰਾਉਂਡ ਪਟਿਆਲੇ ਚ 191 ਪਲੇਗਰਾਉਂਡ ਰੂਪਨਗਰ ਦੇ ਵਿੱਚ 73 ਪਲੇਗਰਾਉਂਡ ਸੰਗਰੂਰ ਦੇ ਵਿੱਚ 186 ਪਲੇਗਰਾਉਂਡ ਐਸਐਸ ਨਗਰ ਮੁਹਾਲੀ ਦੇ ਵਿੱਚ 99 ਪਲੇਗਰਾਉਂਡ ਸ਼੍ਰੀ ਮੁਕਸਰ ਸਾਹਿਬ ਦੇ ਵਿੱਚ 134 ਪਲੇਗਰਾਉਂਡ ਤਰਨਤਨ ਸਾਹਿਬ ਦੇ ਕਿ 138 ਪਲੇਗਰਾਉਂਡ ਤੇ ਐਸਬੀਐਸ ਨਗਰ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 94 ਪਲੇਗਰਾਉਂਡ ਇਹ ਟੋਟਲ 3117 ਪਲੇਗਰਾਉਂਡ ਭਗਵੰਤਮਾਨ ਸਰਕਾਰ ਹੈ ਜਿਹੜੀ ਇਹ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਬਣਾਉਣ ਜਾ ਰਹੀ ਹੈ ਔਰ ਮੁਕੰਮਲ ਕਰਨ ਜਾ ਰਹੀ ਹੈ ਜਿਹਦੇ ਤੇ ਕੁੱਲ ਲਾਗਤ ਪੰਜਾਬ ਸਰਕਾਰ ਦੀ 966 ਕਰੋੜ ਰੁਪਈਆ 966 ਕਰੋੜ ਰੁਪਈਆ ਲਾਗਤ ਆ ਰਹੀ ਹੈ ਤੇ ਜੇਕਰ ਮੈਂ ਖੰਨੇ ਦੀ ਗੱਲ ਕਰਾਂ ਆਪਣੇ ਹਲਕੇ ਦੀ ਤਾਂ ਉਹਦੇ ਵਿੱਚ ਇਕੱਲੇ ਖੰਨੇ ਖੰਨੇ ਦੇ ਵਿੱਚ 7.5 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ 30 ਪਲੇਗਰਾਉਂਡ ਜਿਹੜੇ ਬਣ ਕੇ ਤਿਆਰ ਹੋ ਰਹੇ ਸੋ ਮੈਂ ਵਧਾਈਆਂ ਦਿੰਦਾ ਜਿੱਥੇ ਸਭ ਤੋਂ ਪਹਿਲੀਆਂ ਵਧਾਈਆਂ ਮੈਂ ਖੰਨਾ ਵਾਸੀਆਂ ਨੂੰ ਦੰਦਾ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਪਿੰਡਾਂ ਦੀ 누ਹਾਰ ਬਦਲਾਂਗੇ ਇਹ ਅੱਜ ਪਹਿਲੀ ਪ੍ਰੈਸ ਕਾਨਫਰੰਸ ਹੈ ਜਿਹਦੇ ਚ ਤੁਹਾਨੂੰ ਇੱਕ ਖੁਸ਼ਖਬਰੀ ਦੱਤੀ ਹੈ ਆਈਆਂ ਤਿੰਨ ਪ੍ਰੈਸ ਕਾਨਫਰੰਸਾਂ ਹੋਰ ਹੋਣਗੀਆਂ ਅਲੱਗ-ਅਲੱਗ ਦਿਨ ਔਰ ਤਿੰਨੇ ਪ੍ਰੈਸ ਕਾਨਫਰੰਸਾਂ ਦੇ ਵਿੱਚ ਤੁਹਾਨੂੰ ਬਹੁਤ ਵੱਡੀਆਂ ਖੁਸ਼ਖਬਰੀਆਂ ਖੰਨੇ ਦੇ ਰਿਲੇਟਡ ਤੇ ਪੰਜਾਬ ਦੇ ਰਿਲੇਟਡ ਵੀ ਦੰਗਾਂਗੇ ਔਰ ਮੈਂ ਵਧਾਈ ਦਿੰਦਾ ਪੰਜਾਬ ਵਾਸੀਆਂ ਨੂੰ ਕਿ ਤੁਸੀਂ ਇਮਾਨਦਾਰ ਸਰਕਾਰ ਚੁਣੀ ਆਮ ਆਦਮੀ ਪਾਰਟੀ ਦੀ ਸਰਕਾਰ ਚੁਣੀ ਜਿਹੜੀ ਆਮ ਲੋਕਾਂ ਦੀ ਸਰਕਾਰ ਹੈ ਜਿਹਦੀ ਬਦੌਲਤ ਅੱਜ ਪੰਜਾਬ ਦੇ ਅੰਦਰ ਸਾਡੇ ਜਿਹੜੇ ਇਹ ਪਲੇਗਰਾਉਂਡ ਨੇ 3117 ਪਲੇਗਰਾਉਂਡ ਜਿਹੜੇ 966 ਕਰੋੜ ਰੁਪਏ ਦੀ ਲਾਗਤ ਨਾਲ ਬਣ ਕੇ ਆਉਣ ਵਾਲੇ 6 ਮਹੀਨੇ ਦੇ ਵਿੱਚ ਤਿਆਰ ਹੋਣਗੇ ਸੋ ਮੈਂ মিডিਆ ਦਾ ਵੀ ਧੰਨਵਾਦ ਕਰਦਾ ਹਾਂ ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਪਹੁੰਚੇ ਹੋ ਮੇਰੇ ਨਾਲ ਖੰਨੇ ਤੋਂ ਸਾਡੇ ਬੀਡੀਪੀਓ ਸੁਤਿੰਦਰ ਸਿੰਘ ਜੀ ਕੰਗ ਐਸਡੀਓ ਅਰਪਿਤ ਸ਼ਰਮਾ ਜੀ एपीओ हरसिमरन सिंह जी ਤੇ ਪੰਚਾਇਤ ਅਫਸਰ ਕੁਲਦੀਪ ਸਿੰਘ ਜੀ ਸਾਡੇ ਪੰਚਾਇਤੀ ਰਾਜ ਦੇ ਅਫਸਰ ਮੇਰੇ ਨਾਲ ਬੈਠੇ ਨੇ ਮੈਂ ਸਾਰਿਆਂ ਦਾ ਅੱਜ ਮੀਡੀਆ ਵਾਸੀਆਂ ਦਾ ਉਰੇ ਆਇਆ ਤੁ ਜੀ ਆਇਆਂ ਨੂੰ ਧੰਨਵਾਦ ਕਰਦਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦੇ ਆ ਦੋ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਸਾਡਾ ਪੰਜਾਬ ਸਦਾ ਚੜ੍ਹਦੀ ਕਲਾ ਚ ਵਸੇ ਪੰਜਾਬੀ ਸਦਾ ਚੜ੍ਹਦੀ ਕਲਾ ਚ ਵਸਣ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਸਵਾਲ ਹੈ ਜੀ ਛੋਟਾ ਜਿਹਾ Just phone, bring the